ਰੈਡੀ ਹੈ? ਸਟਾਰਟ ਹੋ ਜਾ, ਸਟਾਰਟ ਹੋ ਜਾ, ਬਸ ਗੁੱਸਾ ਨਾ ਕਰ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Bhangu VLOG's ਦੇ ਵਿੱਚ। ਟਾਈਮ ਹੋ ਗਿਆ 12 ਵਜੇ ਤੇ ਗੱਡੀਆਂ ਆਪਣੀਆਂ ਖੜੀਆਂ ਸ਼ੇਰੇ ਪੰਜਾਬ ਕਲਕੱਤਾ ਢਾਬੇ ਤੇ। ਤੇ ਹੁਣ ਦੁਪਹਿਰੇ ਦੁਪਹਿਰੇ ਉਰੇ ਕੱਟਾਂਗੇ। ਤੇ ਗੁਰਿੰਦਰ ਬਾਈ ਲੱਗਿਆ ਮੈਨੂੰ ਲੱਗਦਾ ਨਹਾਉਣ। ਨਹਾਉਣ ਲੱਗਿਆ ਬਾਈ? ਬਾਈ ਉਹ ਫੋਨ ਕਰਦਾ, ਲਾਈਏ ਫੋਨ ਉਹਨੂੰ? ਹੈਂ? ਚੱਕਿਆ ਤਾਂ ਹੈ ਨਹੀਂ। ਮੈਂ ਹੀ ਹੈਨਾ। ਤੇ ਬਾਈ ਫੋਨ ਲਾਉਂਦੇ ਆਪਾਂ ਬੰਦੇ ਨੂੰ ਜਿਹੜਾ ਵੀਡੀਓ 'ਚ ਮਾਲ ਦਿਖਾਉਂਦਾ, ਤੇ ਵੀਡੀਓ ਔਨ ਰੱਖਾਂਗੇ ਆਪਾਂ, ਕਿਉਂਕਿ ਕੱਲ੍ਹ ਨੂੰ ਇਹ ਨਾ ਕਹਿ ਸਕੇ ਬੰਦਾ ਵੀ ਸਾਨੂੰ ਕੁਝ ਗਲਤ ਬੋਲਿਆ ਹਨਾ ਜਾਂ ਕੁਝ ਵੀ ਹੈ। ਤੇ ਇੱਥੇ ਨੈਟਵਰਕ ਨਹੀਂ ਹੈਗਾ, ਮਿੰਟੂ ਵਾਲੇ ਫੋਨ 'ਚ ਹੈਗਾ ਨੈਟਵਰਕ, ਜੀਓ ਦਾ ਸਿੰਮ ਆ ਉਹਦੇ ਕੋਲ, ਤੇ ਹੌਟਸਪੌਟ ਲੈ ਕੇ ਆ ਲਾਉਂਦੇ ਆ ਫੋਨ।
ਹੈਲੋ।
ਹੈਲੋ।
ਹਾਂਜੀ।
ਕੀ ਹਾਲ ਆ ਬਾਈ?
ਵਧੀਆ, ਵਧੀਆ ਜੀ।
ਭੰਗੂ ਬੋਲਦਾ ਬਾਈ।
ਹੈਂ?
ਭੰਗੂ ਬੋਲਦਾ।
ਕਿੱਥੋਂ ਜੀ?
ਅੰਬਾਲੇ ਦੇ। ਹੁਣ ਮੈਂ ਮੈਸੇਜ ਭੇਜਿਆ ਤਾ ਨਾ ਤੂੰ।
HR37 ਵਾਲੇ?
ਹਾਂ, ਕਿਆ ਹਾਲ ਆ? ਹੈਂ?
ਬੜੇ ਗਰੀਬ ਭਾਗ ਸਾਡੇ ਚਰਨਾਂ ਦੇ, ਤੁਸੀਂ ਸਾਨੂੰ ਦਰਸ਼ਨ ਦਿੱਤੇ।
ਨਹੀਂ, ਦਰਸ਼ਨ ਵਾਲੀ ਤਾਂ ਕੋਈ ਗੱਲ ਨਹੀਂ। ਦੇਖ ਬਾਈ, ਮੈਂ ਤੈਨੂੰ ਫੋਨ, ਦੇਖ ਇੱਕ ਮਿੰਟ, ਪਹਿਲਾਂ ਮੇਰੀ ਗੱਲ ਸੁਣ ਲੈ, ਫਿਰ ਤੂੰ ਬੋਲੀਂ, ਤੈਨੂੰ ਮੌਕਾ ਦਊਂਗਾ ਬੋਲਣੇ ਦਾ ਮੈਂ।
ਅੱਛਾ, ਅੱਛਾ ਜੀ।
ਮੈਂ ਤੈਨੂੰ ਮੈਸੇਜ ਲਾ ਲੈ ਜਾਂ ਉਹਦੇ 'ਚ ਸਿਰਫ ਇੱਕ ਭਰਾ ਹੋਣੇ ਦੇ ਨਾਤੇ ਕਿਹਾ, ਠੀਕ ਆ? ਕੋਈ ਲੜਾਈ ਨਹੀਂ ਹੈਗੀ ਤੇਰੇ ਨਾਲ, ਨਾ ਤੇਰੇ ਨਾਲ ਕੋਈ ਸਾਡਾ ਵੱਟ ਦਾ ਰੌਲਾ।
ਸਹੀ ਗੱਲ ਹੈ ਜੀ।
ਸਿਰਫ ਆਪਣਾ ਤਾਂ ਆਹੀ ਕਹਿਣਾ ਵੀ ਉਦਾਂ ਜਿੱਦਾਂ ਮਰਜ਼ੀ ਤੂੰ ਵੀਡੀਓ ਬਣਾ, ਹਨਾ।
ਉਹ ਮੁੰਡਾ ਬੈਠਾ ਤਾ, ਉਹ ਕਹਿੰਦਾ ਵੀ ਕਿਰਪਾ ਇਹ ਤੈਨੂੰ ਟਾਰਗੇਟ ਕਰੇ ਨਾਲਾਗੜ੍ਹ ਦਾ।
ਟਾਰਗੇਟ, ਮੇਰੀ ਗੱਲ ਸੁਣ ਬਾਈ, ਲੋਕ ਤਾਂ ਲੜਾਉਣਾ ਚਾਹੁੰਦੇ। ਮੇਰੀ ਗੱਲ ਸੁਣ, ਟਾਰਗੇਟ ਅਸੀਂ ਕੱਲਾ ਤੈਨੂੰ ਨਹੀਂ ਕਰਿਆ ਹੈ। ਮੈਂ ਇੱਕ ਹਫ਼ਤਾ ਪਹਿਲਾਂ ਵੀਡੀਓ ਪਾਈ ਤੀ ਨਾ।
ਹਾਂਜੀ, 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 ਪਾਈ ਸੀ, ਪਾਈ ਸੀ, ਵਧੀਆ ਗੱਲ ਕੀਤੀ ਬਾਈ।
ਹਾਂ, ਉਹਦੇ 'ਚ ਮੈਂ ਸਾਰਿਆਂ ਨੂੰ ਇਹ ਕਿਹਾ ਤਾ, ਮੈਂ ਕਿਹਾ ਵੀ ਭਾਈ ਨਾ ਦਿਖਾਓ।
ਹਾਂ, ਮਾਲ ਨਹੀਂ ਦਿਖਾਣਾ। ਮੈਨੂੰ ਰਾਜੂ ਭਾਜੀ ਵੀ ਕਹਿੰਦੇ ਆ, ਬੜੇ ਬੜੇ ਭਾਈ ਹੋਰ ਵੀ ਕਹਿੰਦੇ ਆ।
ਹਾਂ।
ਇੰਡੀਆ ਖਾਤਰ ਨਾਲਾਗੜ੍ਹ ਵਾਲੇ, ਜਿਹੜੇ ਨਾਲਾਗੜ੍ਹ ਵਾਲੇ ਜਿਹੜਾ ਮੱਚਦੇ ਆ ਨਾ, ਉਹਨਾਂ ਨੂੰ ਜ਼ਿਆਦਾ ਮਚਾਉਂਦਾ। ਹੋਰ ਤਾਂ ਕੋਈ ਚੱਕਰ ਨਹੀਂ ਭਾਜੀ।
ਦੇਖ, ਉਹਨਾਂ ਨੂੰ ਮਚਾ, ਆਪਾਂ ਤੈਨੂੰ ਐ ਨਹੀਂ ਕਹਿੰਦੇ ਵੀ ਉਹਨਾਂ ਨੂੰ ਨਾ ਮਚਾ ਤੂੰ।
ਉਹਨਾਂ ਨੂੰ ਸਿੱਧੀ ਵੀਡੀਓ ਪਾ ਕੇ ਭੇਜ ਦੇ ਬਣਾ।
ਉਹਨਾਂ ਨੂੰ ਸਿੱਧੀ ਉਹ ਵੀਡੀਓ ਬਣਾ ਕੇ ਭੇਜ ਦੇ ਤੂੰ।
ਅੱਛਾ, ਅੱਛਾ ਜੀ।
ਠੀਕ ਹੈ ਨਾ? ਪਰ ਯਾਰ, ਮੇਰੀ ਗੱਲ ਸੁਣ ਬਾਈ, ਜਿਹੜਾ ਆਪਾਂ ਆਹ ਮਾਲ ਪਿਆ ਦਿਖਾ ਦਿੰਨੇ ਆ ਨਾ ਗੱਡੀ 'ਚ, ਇਹ ਬਹੁਤ ਗਲਤ ਆ ਇਹ ਵੀਡੀਓ ਦੇ। ਹੁਣ ਪੁਲਿਸ ਵਾਲੇ ਕਿਆ ਨਹੀਂ ਚਲਾਉਂਦੇ ਇੰਸਟਾਗ੍ਰਾਮ, ਤੂੰ ਐਂ ਦੱਸ।
ਚਲਾਉਂਦੇ ਭਾਈ, ਚਲਾਉਂਦੇ। ਮੇਰੀ ਬਲਦੇਵ ਨਗਰ ਚੈਕਿੰਗ ਹੋਈ ਤੁਹਾਡੇ ਏਰੀਏ
ਫੇਰ ਯਾਰ, ਤੈਨੂੰ ਤਾਂ ਆਪ ਸਮਝ ਆਣੀ ਚਾਹੀਦੀ ਆ ਵੀ ਆਹ ਕਾਹਤੇ ਹੋਈ ਆ।
ਬੜੇ ਭਾਜੀ, ਮੈਂ ਟਾਇਰ ਫਿੱਟ ਕਰਾ ਰਿਹਾ, ਮੈਂ ਟਾਇਰ ਫਿੱਟ ਕਰਾ ਕੇ ਤੁਹਾਡੇ ਨਾਲ ਗੱਲ ਕਰਦਾ ਭਾਜੀ।
ਠੀਕ ਆ।
ਠੀਕ ਹੈ ਭਾਜੀ। ਹਾਂਜੀ, ਹਾਂਜੀ।
ਉਹ ਮੈਂ ਕਿਹਾ ਗੱਡੀ ਧੋਣ ਲੱਗ ਗਏ ਤੇ ਅਸੀਂ ਵੀ।
ਹਾਂ, ਮੈਂ ਵੀ ਟਾਇਰ ਲੱਗ ਗਿਆ ਤਾ ਫਿੱਟ ਕਰਾਉਣ ਭਾਜੀ, ਟਾਇਰ ਬਹੁਤ ਦੇਰ ਹੋ ਗਈ ਹੁਣ ਲਵਾਏ।
ਅੱਛਾ।
ਮੈਂ ਕਿਹਾ ਬਾਹਰ ਨੂੰ ਚੜ੍ਹਨਾ, ਹੁਣ ਗਰਮੀ ਆ ਗਈ, ਚੱਕਰ ਇਹ ਹੈ ਜੀ।
ਮੈਂ ਤੈਨੂੰ ਐਂ ਕਹਿੰਦਾ ਤਾ ਭਰਾ ਮੇਰਿਆ ਵੀ ਸਾਨੂੰ ਹੋਰ ਤੇਰੀ ਵੀਡੀਓ ਤੇ ਕੋਈ ਇਤਰਾਜ਼ ਨਹੀਂ ਹੈਗਾ।
ਮੈਂ ਸਮਝ ਗਿਆ ਭਾਜੀ, ਤੁਹਾਡੀ ਗੱਲ ਸਮਝ ਗਿਆ ਜੀ ਹੁਣ ਮੈਂ।
ਠੀਕ ਹੈ ਨਾ, ਵੀ ਹੋਰ ਜਿੱਦਾਂ ਮਰਜ਼ੀ ਪਾ, ਵੀ ਆਪਾਂ ਨੇ ਉਹ ਨਹੀਂ, ਆਹ ਕੰਮ ਨਹੀਂ ਕਰਨਾ ਹੈਗਾ ਵੀ ਜਿਹੜਾ ਗੱਡੀ 'ਚ ਪਿਆ ਮਾਲ ਦਿਖਾਉਂਦੇ ਆ।
ਹਾਂ, ਸਹੀ, ਸਹੀ, ਸਹੀ।
ਹੋਰ ਤੈਨੂੰ ਕੋਈ ਗਲਤ ਬੋਲਦਾ ਤਾਂ ਦੱਸ।
ਨਾ, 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 ਤੁਹਾਡੀ ਭਾਈਆਂ ਦੀ ਸਪੋਰਟ ਹੀ ਬਹੁਤ ਆ ਭਾਜੀ।
ਹਾਂ।
ਹਾਂਜੀ, ਹਾਂਜੀ। ਤੁਹਾਡੇ ਏਰੀਏ ਦੇ ਬਹੁਤ ਬੰਦੇ ਵਾਕਫ ਆਪਣੇ।
ਹਾਂ, ਹਾਂ।
ਉਹ ਭਾਜੀ ਚੋਰਾ ਡੇਅਰੀ ਹੈ ਭਾਜੀ, ਉਹ ਰਜਿੰਦਰ ਭਾਜੀ ਹੋਰ ਹੈ, HR 37 ਨੰਬਰ ਉਹਦੇ, ਉਹ ਵੀ ਚੱਲਦੇ ਕਲਕੱਤੇ ਅਗਰਤਲੇ ਨੂੰ ਹੀ।
ਹਾਂ, ਹਾਂ, ਹਾਂ।
ਹਾਂਜੀ।
ਠੀਕ ਆ।
ਯੂਨੀਅਨ ਦੀ ਗੱਡੀ ਹੋਣੀ ਭਾਜੀ, ਹੈਂ?
ਹੈਂ?
ਭੇਵੇ ਯੂਨੀਅਨ ਦੀ ਗੱਡੀ ਹੈ?
ਨਾ, ਨਾ, ਮੈਂ ਤਾਂ ਅੰਬਾਲੇ ਦੀ ਆ।
ਅੱਛਾ, ਅੱਛਾ, ਅੰਬਾਲੇ ਦੇ ਬਹੁਤ ਬੰਦੇ ਤੁਹਾਡੇ ਇੱਧਰ ਹੀ ਆਪਣੇ ਵਾਕਫ ਹੋ ਗਏ ਵੀ ਜਦ ਤੇ ਮੈਂ ਵੀਡੀਓ ਪਾਉਂਦਾ ਨਾ, ਦੁੰਬੇ ਤੋੜਦੀਆਂ।
ਹਾਂ, ਹਾਂ। ਉਦਾਂ ਦੇਖ, ਉਦਾਂ
ਭਾਜੀ ਹੁਣ ਨਹੀਂ ਪਾਉਂਦੇ ਜੀ, ਹੁਣ ਮੈਂ ਬੜੇ ਭਾਈ ਨੇ ਵੀ ਮੈਨੂੰ ਕਿਹਾ, ਰਾਜੂ ਭਾਜੀ ਨੇ ਵੀ ਕਿਹਾ ਨਾ।
ਹਾਂ, ਹਾਂ।
ਕਹਿੰਦਾ ਤੂੰ ਇਹ ਕੰਮ ਨਾ ਕਰਿਆ ਕਰ ਯਾਰ, ਵੀ ਤੈਨੂੰ ਦੇਖ ਕੇ ਹੋਰ ਵੀ ਗੱਡੀਆਂ ਵਾਲੇ ਦਿਖਾਉਂਦੇ ਹੀ ਹੈ, ਉਹਨਾਂ ਨੂੰ ਕਰੀ ਜਾਣ ਜਿਹੜੇ ਕਰਦੇ ਆ, ਤੂੰ ਆਪਣਾ ਕੰਮ ਕਰਿਆ ਕਰ।
ਹਾਂ।
ਕੋਈ ਚੱਕਰ ਨਹੀਂ ਹੈ।
ਹਾਂ, ਦੇਖ।
ਮੈਂ ਕਿਹਾ ਹੁਣ ਇਹ ਗੱਲ ਤੁਹਾਡੀ ਪਿੱਛੇ ਮੈਨੂੰ ਕਹਿੰਦਾ, ਮੈਨੂੰ ਬੰਦੇ ਕਹਿੰਦੇ ਤੈਨੂੰ ਭਾਜੀ ਟਾਰਗੇਟ ਕਰ ਰਿਹਾ। ਮੈਂ ਕਿਹਾ ਨਹੀਂ ਭਾਜੀ ਯਾਰ, ਇੰਨੇ ਵਧੀਆ ਵੀਡੀਓ ਪਾਉਂਦੇ, ਮੈਨੂੰ ਕੌਣ ਟਾਰਗੇਟ ਕਰਨਾ?
ਨਾ, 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 ਟਾਰਗੇਟ ਮੈਂ ਇਕੱਲਾ ਤੈਨੂੰ ਥੋੜੀ ਕਰਿਆ, ਮੈਂ ਤਾਂ ਸਾਰਿਆਂ ਨੂੰ ਕਿਹਾ ਵੀ ਭਾਈ ਐਦਾਂ ਦਾ ਕੰਮ ਨਾ ਕਰੋ। ਅੱਛਾ, ਤਾਰੀ ਨੂੰ ਵੀ ਪੁੱਛ ਲਈਂ ਚਾਹੇ।
ਹੋਰ ਕਿਸੇ ਤਾਰੀ ਵੀਰੇ ਦਾ ਸਾਲਾ ਉਹ ਚੱਕਰ ਮੈਨੂੰ ਮਿਲਿਆ ਭੋਪਾਲ ਵਾਲੇ ਚੱਕਰ।
ਹਾਂ।
ਮੈਂ ਬੱਗਾ, ਉਹ ਇੱਕ HR 37 ਨੰਬਰ ਗੱਡੀ ਸੀ ਮੇਰੇ ਨਾਲ।
ਹਾਂ।
ਸਰਦਾਰ ਜੀ।
ਹਾਂ, ਹਾਂ।
ਉਹ ਮੈਨੂੰ ਚੱਕਰ ਫੇਰ ਮਿਲਿਆ ਸ੍ਰੀਨਗਰ ਭਾਜੀ।
ਹਾਂ।
ਦੇਖੋ, ਕਿਸਮਤ ਨੇ ਪਹਿਲਾਂ ਭੋਪਾਲ ਮਾ ਮਿਲਾਇਆ, ਹੁਣ ਕਿਸਮਤ ਨੇ ਮੈਨੂੰ ਸ੍ਰੀਨਗਰ ਮਾ ਮਿਲਾਇਆ।
ਹਾਂ।
ਨੰਬਰ।
ਠੀਕ ਆ ਮੇਰਾ ਵੀਰ, ਬਾਕੀ ਕੋਈ ਚੱਕਰ ਨਹੀਂ।
ਭਾਈ।
ਠੀਕ ਆ ਨਾ, ਜਦ ਮਰਜ਼ੀ ਫੋਨ ਕਰੀਂ, ਕੋਈ ਚੱਕਰ ਨਹੀਂ।
ਹੁਣ ਤੁਸੀਂ ਆਪਣੇ ਪਿੰਡ ਮਾ ਹੋਣੇ ਆ ਭਾਜੀ?
ਨਾ, ਉਰੇ ਇੱਧਰ ਆ, ਆਪਾਂ ਮਹਾਰਾਸ਼ਟਰ ਤੋਂ ਕਲਕੱਤੇ ਚੱਲਦੇ ਆ।
ਅੱਛਾ, ਨਹੀਂ, ਹੁਣ ਕਿੱਥੇ ਆ?
ਇਸ ਟਾਈਮ ਅਸੀਂ ਹੈਗੇ ਛੱਤੀਸਗੜ੍ਹ ਦੇ ਬਾਰਡਰ ਤੇ।
ਅੱਛਾ, ਅੱਛਾ, ਇੱਧਰ ਵੀ ਮੈਂ ਕਾਫੀ ਵੀਡੀਓ ਦੇਖਦਾ, ਡਰਾਈਵਰਾਂ ਦੀ ਬਹੁਤ ਕੁੱਟਮਾਰ ਹੋ ਰਹੀ, ਪਤਾ ਨਹੀਂ ਕਿੱਥੇ ਦੀਆਂ ਆਈਆਂ ਵੀਡੀਓ।
ਉਹ ਐਂ ਤਾਂ ਆਂਦੀਆਂ ਹੀ ਰਹਿੰਦੀਆਂ ਵਿੱਚ।
ਅੱਛਾ, ਫਿਰ ਭਾਜੀ 14 ਡੈਰੀ ਗੱਡੀ ਹੋਣੀ, ਫਿਰ ਕਿਸ਼ਤ ਤੇ ਵੀ ਉਹ ਜੇ ਮਤਲਬ ਵੀ ਸਰਕਲ ਚੱਲਿਆ ਰਹਿੰਦਾ ਗੋਲ ਮਾ।
ਹਾਂ।
ਠੀਕ ਹੈ, ਚੰਡੀਗੜ੍ਹ ਗਏ ਨੇ।
ਹਾਂ।
ਕੋਈ ਭਾਜੀ ਦੱਸ ਦਿਓ, ਕੋਈ ਗਲਤੀ ਗੁਲਤੀ ਹੋਈ ਤਾਂ ਮੈਂ ਮਾਫ਼ੀ
ਨਾ ਨਾ, ਗਲਤੀ ਬਾ ਹੋਰ ਕੋਈ ਚੱਕਰ ਨਹੀਂ ਬਾ, ਆਪਾਂ ਨੇ ਮਾਲ ਵਾਲੀ ਨਹੀਂ ਉਹ ਕਰਨਾ ਹੈ ਵਿੱਚ।
ਅੱਛਾ, ਅੱਛਾ ਜੀ।
ਹਾਂ, ਹੋਰ ਜਿੱਦਾਂ ਮਰਜ਼ੀ ਪਾ, ਜੇ ਕੋਈ ਤੈਨੂੰ ਕੁਝ ਕਹਿੰਦਾ ਤਾਂ ਸਾਨੂੰ ਦੱਸ।
ਅੱਛਾ, ਅੱਛਾ ਜੀ।
ਠੀਕ ਹੈ ਨਾ?
ਤੰਗ ਤੁੰਗ ਤਾਂ ਕੋਈ ਨਹੀਂ ਕਰਦਾ ਹੈ ਕੋਈ ਭਾਈ।
ਹਾਂ।
ਇਹੀ ਕਹਿੰਦੇ ਅਗਲੇ ਸਾਰੇ, ਇਹੀ ਕਹਿੰਦੇ ਵੀ ਤੂੰ ਮਾਲ ਦੀ ਵੀਡੀਓ ਨਾ ਪਾਇਆ ਕਰ ਸਿਮਰਨ।
ਹਾਂ।
ਜੋ ਮਰਜ਼ੀ ਬੋਲੀ ਜਾਇਆ ਕਰ, ਹੋਰ ਸਾਡਾ ਕੋਈ ਇਤਰਾਜ਼ ਨਹੀਂ ਹੈ।
ਹਾਂ।
ਕਹਿੰਦਾ ਅਗਲਾ ਤੇਰਾ ਮਜ਼ਾਕ ਉਡਾਉਂਦੇ ਵੀ ਪਾਗਲ ਹੈ ਕੋਈ ਇਹ।
ਹਾਂ, ਹੁਣ ਮੈਂ ਵਲੌਗ 'ਚ ਵੀ ਵਲੌਗ 'ਚ ਵੀ ਮੈਂ ਹੁਣ ਕਹਿਣਾ ਤੇਰਾ ਵੀ ਭਾਈ ਉਹਨੂੰ ਆਪਾਂ ਨੇ ਫੋਨ ਲਾਇਆ ਤਾਂ ਵੀ ਬੰਦਾ ਸਮਝ ਗਿਆ।
ਹਾਂਜੀ, ਹਾਂਜੀ।
ਕਿੱਥੇ ਹੈ? ਵੀ ਐਦਾਂ ਦੀ ਕੋਈ ਗੱਲ ਨਹੀਂ ਹੈਗੀ, ਠੀਕ ਹੈ ਨਾ?
ਉਹ ਤਾਂ ਮੈਨੂੰ ਕਲਕੱਤੇ ਹੀ ਭਾਜੀ ਪਤਾ ਕਿਆ, ਕਲਕੱਤੇ ਮਿਲੀ ਸੀ ਗੱਡੀ ਦਾ, ਉਹ ਬਾਈ ਕਹਿੰਦਾ ਯਾਰ ਸਾਡੀ ਵੀਡੀਓ ਬਣਾ ਦੇ।
ਹਾਂ।
ਫਿਰ ਉਹਦੇ ਮਾਲ ਦੀ ਪਾਈ ਸੀ ਵੀ ਇਹ ਖਾਇਆ ਕਰੋ ਮਾਲ ਵੀ, ਮੈਂ ਤਾਂ
ਹਾਂਜੀ ਮਿੱਤਰੋ, ਟਾਈਮ ਹੋ ਗਿਆ 4 ਵੱਜ ਗਏ ਤੇ ਨਹਾ ਲਏ ਆਪਾਂ, ਨਹਾ ਧੋ ਕੇ ਹੋ ਗਏ ਰੈਡੀ। ਤੇ ਇਸ ਟਾਈਮ ਆਪਾਂ ਇਹ ਕੀ ਕਰਨ ਲੱਗੇ? ਜਾਂ ਗੱਡੀ ਲੱਗੇ ਉੱਥੇ ਕੱਢਣ। ਤੇ ਬਾਈ ਆਪਾਂ ਨੇ ਫੋਨ ਕੀਤਾ ਸੀਗਾ ਉਹ ਬਾਈ ਨੂੰ, ਚੱਲ ਭਰਾ ਹਨਾ ਮੰਨ ਗਿਆ, ਕਹਿੰਦਾ ਵੀ ਮੈਂ ਅੱਜ ਤੋਂ ਬਾਅਦ ਕਹਿੰਦਾ ਇਹੋ ਜਿਹੀ ਰੀਲਾਂ ਨਹੀਂ ਪਾਊਂਗਾ ਮਾਲ ਵਾਲੀਆਂ। ਤੇ ਆਪਾਂ ਨੇ ਜ਼ਿਆਦਾ ਉਹ ਨਹੀਂ ਕਰਨਾ, ਮੈਂ ਹਲਕੀ ਜਿਹੀ ਰਿਕਾਰਡਿੰਗ ਉਹ ਫੋਨ ਦੀ ਵੀਡੀਓ ਬਣਾਈ ਵੀ ਆ ਉਹਦੀ, ਉਹ ਲਾ ਦੂੰਗਾ। ਤੇ ਚਲੋ ਛੋਟਾ ਭਰਾ ਲਾ ਲਓ ਹਨਾ, ਛੋਟਾ ਭਰਾ ਸੀ ਤਾਂ ਪਿਆਰ ਨਾਲੇ ਆਪਾਂ ਗੱਲ ਕੀਤੀ ਵੀ ਭਾਈ ਇਹਦਾ ਕੁਛ ਨਹੀਂ ਹੈਗਾ ਇਹਨਾਂ ਕੰਮਾਂ 'ਚ, ਠੀਕ ਆ, ਤੇ ਵੀ ਰਹਿਣ ਦਿਓ। ਵੀ ਹੋਰ ਬਥੇਰੇ ਟੌਪਿਕ ਆ ਵੀ ਉਹਨਾਂ ਤੇ ਵੀਡੀਓ ਪਾਓ ਤੁਸੀਂ ਹਨਾ। ਵੀ ਮੈਂ ਕਿਹਾ ਜੇ ਕੋਈ ਬੋਲਦਾ ਤੈਨੂੰ ਤਾਂ ਸਾਨੂੰ ਦੱਸ ਤੂੰ। ਉੱਧਰ ਪਤਾ ਨਹੀਂ ਕਿਆ ਹੋ ਗਿਆ ਉਹ। ਅੱਛਾ, ਇਹ ਗਰੀਸ ਵਾਲੇ ਕੋਲ ਲਾਉਣ ਲੱਗੇ ਆ ਮੈਨੂੰ ਲੱਗਾ ਗੱਡੀ। ਮੈਂ ਕਿਹਾ ਵੀ ਜੇ ਤੈਨੂੰ ਕੋਈ ਉੱਦਾਂ ਗਲਤ ਬੋਲਦਾ ਤੂੰ ਸਾਨੂੰ ਦੱਸ ਵੀ, ਤੇ ਜਿੰਨੀ ਜੋਗੀ ਹੈਲਪ ਹੋਈ ਆਪਾਂ ਜ਼ਰੂਰ ਕਰਾਂਗੇ। ਚਲੋ ਮੰਨ ਗਿਆ ਬਾਈ ਹੈ ਨਾ। ਤੇ ਆਹ ਵੀਡੀਓ ਕਲਿੱਪ ਦੇਖ ਲਓ ਤੁਸੀਂ, ਤੇ ਫਿਰ ਆਪਾਂ ਰੋਟੀ ਚੱਲਦੇ ਆਂ ਖਾਣ, ਰੋਟੀ ਖਾ ਕੇ ਨਿਕਲਦੇ ਆਂ, ਠੰਡੇ ਠੰਡੇ ਸਫ਼ਰ ਕਰੀਏ। ਤੇ ਗੱਡੀ ਭਾਈ ਕੈਬਨ ਤੇ ਰਿਮਾਂ ਰੁਮਾਂ ਸਾਰੇ ਧੋਤੇ ਸੀਗੇ ਮਿੰਟੂ ਨੇ, ਤੇ ਪਿੱਛੋਂ ਡਾਲਾ ਧੋਤਾ। ਮਿੰਟੂ, ਫੋਨ ਤੇਰਾ ਮੇਰੇ ਕੋਲ ਆਵਗੇ, ਠੀਕ ਆ। ਚਲੋ ਖਾਈਏ ਬਾਈ ਰੋਟੀਆਂ।
ਕਿਆ ਲੱਗੇ ਕਰਨਾ? ਤੇ ਜੁੱਤੀਆਂ ਅਸੀਂ ਚਮਕਾਤੀਆਂ। ਤੇ ਇੱਧਰ ਬਾਈ ਨੇ ਲਾਇਆ ਸਰੋਂ ਦਾ ਤੇਲ ਜੁੱਤੀਆਂ ਨੂੰ। ਮੈਂ ਮਾਰੀ ਆ ਪਾਲਸ। ਮੈਂ ਕਹਿ ਰਿਹਾ ਸੀਗਾ ਵੀ ਬਾਈ ਨੂੰ, ਮੈਂ ਕਿਹਾ ਮਿੱਟੀ ਚਮਕੂ, ਉਹ ਹੋਊਗੀ, ਖਿੱਚੂਗੀ। ਆਹ ਦੇਖੋ, ਲੱਗ ਗਈ ਖਿੱਚਣ ਮਿੱਟੀ। ਆ ਤਾਂ ਫਿਰ ਪੂਰਾ ਟੀਚਨ ਬਿਜਨ ਹੋਇਆ ਵਾ। ਇਹਦੀ ਬਾਈ ਦੀ ਦਾੜ੍ਹੀ ਮੈਂ ਕੱਟੀ, ਠੀਕ ਆ, ਇਹਨੇ ਮੇਰੀ ਕੱਟੀ ਆ। ਹੁਣ ਦੇਖ ਲਓ ਵੀ ਕਿਹਦੀ ਦਾੜ੍ਹੀ ਕੱਟੀ ਵੀ ਵਧੀਆ, ਕਮੈਂਟ ਕਰਕੇ ਦੱਸ ਦਿਓ। ਤੇ ਤੂੰ ਬੋਲ ਕਿਉਂ ਨਹੀਂ ਰਿਹਾ ਕੁਛ?
ਔਰ ਇਹਨੂੰ ਅੱਜ ਹੀ ਹੋਟਲ ਪਰ ਨੂੰ।
ਹੈਂ? ਬੋਲ ਕਿਉਂ ਨਹੀਂ ਰਿਹਾ ਕੁਛ? ਮਿੰਟੂ ਨੂੰ। ਓ ਮਿੰਟੂ, ਕੈਨੀ ਚੱਕ ਲਿਆਈਂ ਕਿ ਉਹ ਵਾਲੀ ਆ? ਉਹ ਉੱਪਰ ਵਾਲੀਆਂ ਹੋ ਗਿਆ। ਮਿੰਟੂ ਲਗਿਆ ਵਾ 84 ਨੂੰ ਕਪੜਾ ਮਾਰਨ। ਹੋਰ ਉਸਤਾਦ ਜੀ, ਚੱਲੀਏ ਫਿਰ?
ਹੋਰ।
ਚਲਾਏਂਗਾ ਕਿ ਚਲਾਵਾਂ?
ਚਲਾ ਲਾਂਗਾ।
ਚੱਲ ਬਾਰਡਰ ਪਾਰ ਕਰਕੇ ਚਲਾਈਂ। ਲਓ ਜੀ ਮਿੱਤਰੋ, ਟਾਈਮ ਹੋ ਗਿਆ 6 ਵੱਜ ਕੇ 6 ਮਿੰਟ। ਉਹ ਤੇਰਾ ਭਲਾ ਹੋ ਜੇ, ਵਲੌਗ ਪਾਇਆ ਹੀ ਨਹੀਂ ਅੱਜ। ਰੁਕ ਜਾ, ਮੈਂ ਪਹਿਲਾਂ ਵਲੌਗ ਉਹ ਕਰਦਾ। ਤੇ ਨਾਲੇ ਮਿੰਟੂ ਕਟਾ ਲਿਆਊਗਾ ਪਰਚੀ। ਰੈਡੀ, 1, 2, 3, 4, 5। 2500, 2500 ਦੀ ਕੱਟਦੇ, 2600 ਦੀ?
26।
ਹੈਂ?
26।
ਆ ਲੈ। ਚੱਕੋ 35।
ਬੜੀ ਆਈ ਬੂੜਤੀ ਨਾਲ। ਹੁਣ ਅੱਗੇ ਕੱਢ ਲਈ ਆ।
ਜਨ ਨਾਨਕ ਜੀ, ਜੋ ਭਾਵੇ ਮੇਰੇ ਹਰਿ ਭਗਵੰਤਾ, ਤੂੰ ਆਦਿ ਪੁਰਖ ਅਪਰੰਪਰ ਕਰਤਾ ਜੀ, ਤੁਧ ਜੇਵਡ ਔਰ ਨ ਕੋਈ, ਤੂੰ ਜੁਗ ਜੁਗ ਏਕੋ ਸਦਾ।
ਲਓ ਜੀ ਮਿੱਤਰੋ, ਤੇਲ ਪਵਾ ਲਈਏ ਆਪਾਂ। ਵੈਸੇ ਤਾਂ ਆਪਣੇ ਕੋਲ ਅੱਧੀ ਟੈਂਕੀ ਪਈ ਹੈ ਡੀਜ਼ਲ ਦੀ। ਤੇ ਗੁਰਿੰਦਰ ਬਾਈ ਲੱਗਿਆ ਤੇਲ ਪਵਾਉਣ, ਆਪੇ ਪਾ ਰਿਹਾ ਗੁਰਿੰਦਰ ਬਾਈ ਦਾ।
ਉਹ ਇੱਥੇ ਮਹਾ ਲੋਡ ਨਹੀਂ ਹੋਣਾ ਕੰਮ।
ਹਾਂ, ਕਿੰਨਾ ਕੁ ਆ ਤੁਹਾਡੇ ਕੋਲ?
ਮੇਰੇ ਕੋਲ 100 ਲੀਟਰ।
ਹੈਂ?
100।
100 ਲੀਟਰ। ਸਾਡੇ ਕੋਲ ਆ ਅੱਧੀ ਟੈਂਕੀ ਹੈ भाई। ओ यार, आपने ये दबा दिया ना इधर से।
ਤੇ
ਨਿਕਾਲ ਲਓ, ਨਿਕਾਲ ਲਓ।
ਇਹਨੇ ਕਿਆ ਕਰਿਆ ਭਾਈ, ਹੁਣ ਉਹ ਕੁੜੀ ਆ, ਉਹਨੇ ਵਿਚਾਰੀ ਨੇ ਉਹ ਦੱਬਤਾ ਸੀਗਾ। ਆ ਰਹੀ ਆ ਗੁਰਿੰਦਰ ਬਾਈ ਬਾਹਰ ਵਾਲੀ ਫੀਲਿੰਗ ਹੈ, ਜਿਵੇਂ ਬਾਹਰ ਤੇਲ ਪਾਉਂਦੇ ਆਉਂਦੇ ਆ ਹੈ?
ਹੂੰ।
ਉਹ ਤੇ ਦੁਬਈ 'ਚ ਤੇ ਵੀ ਇਦਾਂ ਹੀ ਪਾਉਂਦੇ ਆ ਆਪਣੇ ਆਪ ਕੁ?
ਆਪਣੇ ਆਪ ਇਹ ਹੈਗੇ ਵੀ ਉੱਥੇ ਪਾ ਵੀ ਦਿੰਦੇ ਆ।
ਅੱਛਾ, ਉੱਥੇ ਵੀ ਪੰਪਾਂ ਪਰ ਉਹ ਆ, ਜਿਵੇਂ ਕੈਨੇਡਾ ਕਨੂਡਾ ਸਟੋਰ ਹੁੰਦੇ ਆ ਸਾਰਿਆਂ ਪਰ।
ਹੈਗੇ ਆ।
ਉਧਰ ਕਿਹੜੀ ਕਿਹੜੀ ਕੰਪਨੀ ਦਾ ਚੱਲਦਾ?
ਉਧਰ ਇੱਕ ਤਾਂ ਅਬੂ ਧਾਬੀ ਐਡਨੌਕ ਦੇ ਹੈਗੇ ਆ, ਇੱਧਰ ਹੈਗੇ ਆ ਆਪਣੇ ਇਮੀਰੇਟ ਦੇ,
ਹਾਂ, ਅੱਛਾ।
ਇੱਕ ਇਫਕੋ ਦਾ ਵੀ ਹੈਗਾ, ਇਫਕੋ ਦਾ।
ਤੇ ਅੱਜ ਉਸਤਾਦ ਜੀ, ਉਹ ਕੁੰਡੀ ਹੁਣ ਹੱਥ ਧੋਇਓ ਤੁਸੀਂ ਆਪਣੇ, ਕੁੰਡੀ ਦੇਖੋ ਕਿੱਥੋਂ ਤੋਂ ਫੜੀ ਵੀ ਆ ਤੁਸੀਂ।
ਸੱਪ
ਬਹੁਤ ਗੁਰਿੰਦਰ ਬਾਈ ਵਾਲੀ ਗੱਡੀ ਸੱਪ ਦੀ ਸਿਰੀ ਪਰ ਨੂੰ ਚੜ ਗਈ। ਇਹਨੇ ਬਚਾਇਆ ਤਾਂ ਬਥੇਰਾ, ਪਰ ਬਚਾਓ ਨਹੀਂ ਹੋਇਆ, ਉਹਦੀ ਲਿਖੀ ਵੀ ਸੀਗੀ।
ਸੱਪ ਦੀ ਸਿਰੀ ਪਰ,
ਔਰ ਉਹੀ ਥੋੜੀ ਕਹਿੰਦੇ ਆ ਸੌਖੀ ਨਹੀਂ ਡਰਾਈਵਰੀ।
ਸੱਪ ਦੀ ਸਿਰੀ ਤੋਂ ਨੋਟ ਚੱਕਿਆ।
ਸੱਪ ਦੀ ਸਿਰੀ ਤੋਂ ਨੋਟ ਚੱਕ ਲਿਆ। ਤੇ ਉਰੇ ਡੀਜ਼ਲ ਹੈ ਯਾਰ, ਉਰੇ ਮਹਿੰਗਾ ਆਗਾ 94 ਰੁਪਏ
ਔਰ ਛੱਤੀਸਗੜ੍ਹ,
ਹੈਂ। ਉੱਥੇ ਉਹ ਤਾਂ ਹੈਂ
ਮਹਾਰਾਸ਼ਟਰ 91, ਮਹਾਰਾਸ਼ਟਰ ਚ 91 ਹੋਣਾ।
ਫੇ ਕਿੰਨਾ ਕੁ ਫਰਕ ਪੈਣਾ? 300 ਰੁਪਏ ਦਾ ਪਊਗਾ ਟੈਂਕੀ ਫੁੱਲ ਮਗਰ, ਹਨਾ?
ਹਾਂ, 500-600 ਦਾ ਫਰਕ ਪੈ ਜਾਣਾ।
ਹਾਂ ਯਾਰ,
500-600 ਦਾ ਤਾਂ ਨਹੀਂ, ਜਾਣੀ 500 ਦਾ ਪਊਗਾ, ਵਿੱਚ ਪੈਸਿਆਂ ਦਾ ਵੀ, ਪੈਸੇ ਵੀ ਹੈ।
ਹਾਂ ਮੰਨ ਲਾ ਉਰੇ ਦੇ
2 ਰੁਪਈਏ 30 ਪੈਸੇ ਸਮਝ ਲੈ ਉਹ ਹੈ ਵੱਧ ਮਹਾਰਾਸ਼ਟਰ ਨੂੰ।
ਹੁਣ ਆਪਾਂ ਨੂੰ ਬਾਹਰ ਵੇ ਮੈਂ ਪਤਾ ਕਿਆ ਕਹਿੰਦਾ ਬਾਈ, ਜੇ ਉਰੇ ਹੁਣ ਆਪਾਂ ਟੈਂਕੀ ਫੁੱਲ ਕਰਾਉਂਦੇ ਆ ਨਾ, ਫਿਰ ਮਹਾਰਾਸ਼ਟਰ ਬਾਰਡਰ ਕੋਲ ਜਾ ਕੇ ਆਪਣਾ ਉਹ ਰਹਿ ਜਾਊਗਾ, ਤੇਲ ਘੱਟ ਰਹਿ ਜਾਊਗਾ।
ਹੁਣ ਕਿੰਨਾ
ਅੱਧੀ ਟੈਂਕੀ ਆ, ਆਉਣਾ ਬਾਰਡਰ ਐਨ ਪੂਰੀ ਪੂਰੀ ਉਹ ਚ ਪਾਸ ਹੋ ਜਾਊਗਾ ਵੈਸੇ, ਹਨਾ?
ਤੇ ਵੜ ਜਾਣੀ ਹੈ, ਵੜਨੀ ਹੈ। ਪਵਾ ਲੈ,
ਆਹੋ, ਮਤਲਬ ਘੱਟ ਰਹਿਣਾ ਉਹ ਪਊਗਾ, ਫੇਰ ਪਵਾਉਣਾ ਪੈਣਾ।
ਪਵਾ ਲੈ, 150 ਲੀਟਰ ਪਵਾ ਲੈ।
ਹੁਣ 100 ਲੀਟਰ ਪਵਾਵਾਂ।
ਬਹੁਤ ਡੇਢ ਪਵਾ ਲੈ।
ਲਓ ਬਈ ਮਿੱਤਰੋ, ਤੁਮ ਕਰ ਲਓ ਇਤਨਾ ਕਿਆ ਕਰਨਾ ਹੈ, ਮੈਂ ਤੈਨੂੰ ਬਤਾ ਦੂੰ ਨਾ। ਗੱਡੀ ਪੰਪ ਤੇ ਤੇਲ ਪਈ ਸੀ ਪਵਾ, ਬੰਦੇ ਆਲੇ ਦੁਆਲੇ ਘੁੰਮ ਕੇ ਦੇਖ ਰਹੇ ਗੱਡੀ। गाड़ी बढ़िया है?
एक नंबर।
है ਇੱਥੇ ਤੱਕ। क्या नाम है तुम्हारा?
हिमांशु।
तुम्हारा?
राकेश।
राकेश। तुम भी गाड़ी चलाते हो?
आओ।
कौन सी?
अशोक लीलैंड।
6 ਚੱਕੀ, 12 ਚੱਕੀ, कौन सी?
14 चक्का।
14 ਚੱਕਾ। ਦੇਖ ਲਓ ਬਾਈ, इधर ही गए हो?
आओ।
यही के हैं।
सराईपाली।
सराईपाली।
How how बोलते हो तुम, है ना?
आओ। आओ।
कहाँ कहाँ चलते, लोकल?
बाहर विशाखापट्टनम।
अच्छा। हाँ, कह रहा जा शरीर देख के ना अंदाजे लाई बंदे ड्राइवर हैं।
ड्राइवर।
ਚਲੋ ਹੁਣ ਆਪਾਂ ਵੀ ਪਵਾਉਂਦੇ ਆ ਤੇਲ, ਫਿਰ ਚੱਲਦੇ ਆ। ਬਾਡੀ ਆਪਣੀ ਦੇਖੋ ਐਤਕੀ ਐਦਾਂ ਹੋਈ ਵੀ ਆ। ਹਾਂ ਬਈ, ਬੰਦੇ ਕਹਿੰਦੇ ਫੋਟੋ ਖਿੱਚਣੀ ਆ। ਹਰੇ ਮਿੰਟੂ ਆ ਜਾ। ਹਾਂ, ਇਧਰ ਵੀਡੀਓ ਵੀ ਬਣਤਾ ਰਹੇਗਾ ਨਾਲੇ ਫੋਟੋ। ਐ ਰਾਜੂ ਉਸਤਾਦ, ਬੰਦੇ ਭੈਣ ਚੋ ਫੋਟੋ ਖਿਚਾ ਕੇ ਗਏ, ਕਹਿੰਦੇ ਮਿਲਣਾ ਕਭੀ, ਬਾਏ। ਚਲੋ ਚਲੋ ਚਲੋ, ਬੈਕ ਕਰਕੇ ਇੱਧਰ ਕਰ ਲਾ। ਲਓ ਮਿੱਤਰੋ, 100 ਕੁ ਲੀਟਰ ਡੀਜ਼ਲ ਪਵਾ ਲਿਆ ਆਪਾਂ ਨੇ ਤੇ ਚੱਲਦੇ ਆ ਹੁਣ। ਲਓ ਵੀ ਮਿੱਤਰੋ, ਟਾਈਮ ਹੋ ਗਿਆ 9:27 ਤੇ ਆਪਣੇ ਨਾ ਏਅਰ ਵਾਲੇ ਮੀਟਰ ਨੂੰ ਪਤਾ ਨਹੀਂ ਕਿਆ ਹੋ ਗਿਆ, ਮਿੰਟ 'ਚ ਪੂਰਾ ਆ, ਮਿੰਟ 'ਚ ਉਹ ਹੋ ਜਾਂਦਾ। ਪਰ ਪ੍ਰੈਸ਼ਰ ਹੈਗਾ, ਕਿਉਂਕਿ ਜੇ ਪ੍ਰੈਸ਼ਰ ਡਾਊਨ ਹੋਵੇ ਫਿਰ ਤਾਂ ਉਰੇ ਪੀ ਦੀ ਬੱਤੀ ਆ ਜਾਂਦੀ ਹੈ। ਜੇ ਇਹਦਾ ਪ੍ਰੈਸ਼ਰ ਡਾਊਨ ਹੋਵੇ ਫਿਰ ਤਾਂ ਪੀ ਦੀ ਬੱਤੀ ਆਉਂਦੀ ਹੈ ਮਿੰਟੂ।
ਆਓ।
ਆ ਬ੍ਰੇਕ ਵੀ ਪੂਰੀ ਲੱਗ ਰਹੀ ਹੈ, ਨਹੀਂ ਹੈ ਵੀ ਬ੍ਰੇਕ ਘੱਟ ਲੱਗ ਰਹੀ ਹੈ।
ਬ੍ਰੇਕ ਮਾਰੀ ਆ, ਫੇਰ ਉਹ ਪੂਰੇ ਹੋ ਗਏ ਸੀ।
ਹਾਂ, ਬ੍ਰੇਕ ਮਾਰੀ ਤੇ ਪੂਰੇ ਹੋ ਗਏ। ਇਹ ਕਿਆ ਦਿੱਕਤ ਹੋ ਸਕਦੀ ਹੈ?
ਉਹ ਤਾਰ ਤੂਰ ਹਿੱਲਦੀ ਆ।
ਜਾਂ ਤਾਂ ਕੋਈ ਤਾਰ ਹਿੱਲ ਰਹੀ ਹੈ, ਤਾਰ ਦੇਖਾਂਗੇ।
ਇੱਕ ਟੈਂਕੀ ਵਾਲੀ ਕੋਈ ਉਹ ਹੋ ਗਈ ਹੈ ਤਾਰ।
ਲਓ ਮਿੱਤਰੋ, ਰੁਕੇ ਸੀਗੇ ਦੇਖਣ ਕਿਆ ਹਿਸਾਬ ਕਿਤਾਬ ਆ। ਓਕੇ ਆ ਸਾਰਾ ਕੁਛ। ਹਾਂ, ਟੜੰਗ। ਲਓ ਜੀ ਮਿੱਤਰੋ, 10:28 ਹੋ ਗਏ ਤੇ ਹਮ ਪਹੁੰਚ ਗਏ ਛੱਤੀਸਗੜੀਆ ਸਬਸੇ ਬੜੀਆ
ਹੁਣ ਨੀ ਹੁਣ ਨੀ ਹੋਣਾ ਦੇਖਦਾ, ਹੁਣ ਠੀਕ ਹੋ ਗਿਆ।
ਰਾਏਪੁਰ। ਰਾਏਪੁਰ ਪਹੁੰਚ ਗਏ। ਜੇ ਥੋੜੀ ਜਿਹੀ ਹੋਰ ਪਹਿਲਾਂ ਦੇ ਜਾਮ ਹੀ ਜਾਮ ਮਿਲਣਾ ਦਾ।
ਆ ਲੈ, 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 ਲੈ। ਸਾਲੇ ਦੇ ਕਦੇ ਕਿੱਧਰ, ਕਦੇ ਕਿੱਧਰ, ਕਦੇ ਕਿੱਧਰ, ਹੈਂ? ਵੀ ਸਾਲਿਆ ਤੂੰ ਇੱਕ ਪਾਸੇ ਕਰ ਲੈ ਮਿੰਟੂ, ਫੁੱਟਪਾਥ ਵਾਲੇ ਪਾਸੇ ਕਰ ਲੈ ਗੱਡੀ।
ਉਹ ਉੱਧਰ ਦੇ ਵੀ ਇੱਧਰ
ਇੱਧਰ ਸਾਲੇ ਫੇਰ ਉਹ ਕਰੀ ਜਾਂਦੇ ਆ। ਆਹ ਦੇਖ, ਕਰਦਾ ਕੀ ਪਿਆ ਧੀ ਚੋਦ।
ਉਹ ਇਹਨੇ ਰੋਕ ਲਈ, ਉਹਨੇ ਰੁਕਣਾ ਨਹੀਂ ਫਿਰ ਇੱਧਰ ਕਰ।
ਵਿੱਚ ਫਸਾ ਸਾਲੇ ਨੂੰ। ਲੈ, ਲੈ, ਲੈ। ਕਹ ਘੁਮਾ ਘੁਮਾ ਜੀ ਕੇ ਨਾ ਦਿਖਾ ਕਹਦੇ। ਜੇ ਅਸੀਂ ਘੁਮਾਈ, ਇਹ ਰੰਗ ਪੁੱਛੇਗਾ ਕਹਦੇ। ਕਰਦਾ ਕੀ ਪਿਆ ਸਾਲਾ? ਕਦੇ ਉੱਧਰ, ਕਦੇ ਉੱਧਰ, ਕਦੇ ਉੱਧਰ। ਲੈ। ਹੁਣ ਗੁਰਿੰਦਰ ਦੇ ਮੂਹਰੇ ਆ ਰਿਹਾ। ਉਹ ਗਾਲ ਵੀ ਕੁਆਂਟਲ ਦੀ ਉਹ ਕੱਢਦਾ ਫਿਰ ਉਹ। ਬੱਤੀ ਹੋ ਗਈ। ਫੇਰ ਨਹੀਂ ਦੇਖਦਾ ਉਹ। ਤਾਂ ਚੌਲੇ ਦੱਸਦਾ। ਆਣ ਦੇ ਇੱਧਰ, ਆਣ ਦੇ ਇੱਧਰ।
ਬੱਤੀ ਹੈ।
ਹਾਂ, ਕਾਰ ਆ ਗਈ ਇੱਧਰ। ਬੱਤੀ ਪਰ ਹਮੇਸ਼ਾ ਖੱਬੇ ਪਾਸੇ ਗੱਡੀ ਰੱਖੋ ਜੇ ਛੇਤੀ ਨਿਕਲਣਾ। ਇਹ ਸਾਰੇ ਮੁੜਨੇ ਵਾਲੇ ਖੜੇ ਆ ਉੱਧਰ ਬਾਜ਼ਾਰ ਅੰਦਰ ਜਾਣੇ ਨੂੰ।
ਤੇ ਉੱਧਰ ਵੀ।
ਚੱਲ ਚੱਲ, ਆਣ ਦੇ, ਆਣ ਦੇ, ਕੁਛ ਨਹੀਂ ਹੈ ਇੱਧਰ ਹੁਣ। ਚੱਲ, ਚੱਲ, ਚੱਲ। ਚੱਲ, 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 ਚੱਲ।
ਉੱਧਰ ਦੀ ਵੀ ਹੋਏਗੀ।
ਹਾਂ, ਕਿਉਂਕਿ ਗੱਡੀਆਂ ਕਈ ਵਾਰ ਜਦ ਇੱਧਰ ਐ ਮੁੜਨੇ ਵਾਲੀਆਂ ਹੁੰਦੀਆਂ ਨਾ, ਇੱਧਰ ਵਾਲੀ ਗੱਡੀ ਛੇਤੀ ਨਿਕਲਦੀ ਆ ਹਮੇਸ਼ਾ, ਜਿਹੜੀ ਖੱਬੇ ਪਾਸੇ ਹੋਊਗੀ। ਕਿਉਂਕਿ ਕਈਆਂ ਨੇ ਯੂ ਟਰਨ ਮਾਰਨਾ ਹੁੰਦਾ, ਯੂ ਟਰਨ ਮਾਰੇ ਵਾਸਤੇ ਖੜੇ ਹੁੰਦੇ ਆ, ਯੂ ਟਰਨ ਵਾਲੀ ਬੱਤੀ ਕਈ ਵਾਰ ਲੇਟ ਹੁੰਦੀ ਆ। ਹੱਥ ਦਿਆ ਵਾ ਸਾਲੇ ਨੂੰ, ਹੱਥ ਨਹੀਂ ਦਿਖ ਰਿਹਾ ਹੈ।
ਉਹਨਾਂ ਨੂੰ ਨਹੀਂ, ਨਾ ਇੰਡੀਕੇਟਰ ਦਿਖ ਰਿਹਾ ਉਹਨਾਂ ਨੂੰ।
ਹਾਂ।
ਅੱਗੇ ਡਿਵਰਸਨ ਆ ਰਿਹਾ ਪਿੱਛੇ ਭੈਣ।
ਆ ਵੀ ਪਿੱਛੇ ਦਿਖਦਾ ਹੀ ਆ ਵੀ ਡਿਵਰਸਨ ਆ ਪਿੱਛੇ। ਫੇਰ ਸਾਲਾ ਥੱਲੇ ਨੂੰ ਵੜ ਰਿਹਾ। ਇਹ ਕਸੂਰ ਕੱਢ ਦਿੰਦੇ ਆ ਬੜੀ ਗੱਡੀ ਵਾਲੇ ਦਾ ਜੀ, ਬੜੀ ਗੱਡੀ ਵਾਲੇ ਨੇ ਮਾਰਤਾ।
ਪਤਾ ਹੀ ਮੈਂ ਕਹਿੰਦਾ।
ਉਹ ਕਰ ਰਿਹਾ ਜਿਹੜੇ ਹਿਸਾਬ ਨਾਲ ਆ ਰਿਹਾ।
ਹਾਂਜੀ ਮਿੱਤਰੋ, ਟਾਈਮ ਹੋ ਗਿਆ 2:30 ਵੱਜ ਗਏ ਤੇ ਭੰਡਾਰੇ ਤੋਂ ਪਿੱਛੇ ਆ। ਰੋਟੀ ਲੱਗੇ ਆ ਖਾਣ, ਰੋਟੀ ਖਾ ਕੇ ਸੌਂ ਜਾਂਗੇ ਤੇ ਫੇਰ ਸਵੇਰੇ ਉੱਠ ਕੇ ਚੱਲਾਂਗੇ ਇੱਥੋਂ, ਤੇ ਕਿਉਂਕਿ ਦੁਪਹਿਰੇ ਨੂੰ ਫੇਰ ਗਰਮੀ ਹੋ ਜਾਂਦੀ ਹੈ। ਤੇ ਹੁਣ ਕਰਦੇ ਹਾਂ ਆਪਾਂ ਵਲੌਗ the and. ਤੇ ਕਿਵੇਂ ਲੱਗਿਆ ਤੁਹਾਨੂੰ ਸਾਡਾ ਅੱਜ ਦਾ ਵਲੌਗ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨਾਲ ਲੱਗਦੇ ਬੈਲ ਦੇ ਆਈਕਨ ਨੂੰ ਕਰ ਦਿਓ ਪ੍ਰੈਸ ਤਾਂ ਕਿ ਨੋਟੀਫਿਕੇਸ਼ਨ ਪਹੁੰਚ ਜੇ ਵੀਡੀਓ ਦੀ ਸਭ ਤੋਂ ਪਹਿਲਾਂ ਤੁਹਾਡੇ ਕੋਲ। ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਅਗਲੇ ਵਲੌਗ 'ਚ। ਜਦ ਤੱਕ
ਰੱਬ ਰਾਖਾ।
ਰੱਬ ਰਾਖਾ। ਆ ਤਾਂ ਟੌਰਾਂ ਪੂਰੀਆਂ ਆ ਜੱਟ ਦੀਆਂ।
ਆ ਦੇ।
ਉਹੀ ਬਣਿਆ ਪਿਆ ਸ਼ੈਰੀ ਮਾਨ ਉਹਦੇ ਵਾਲਾ, ਯਾਰਨ ਮੁੱਲੇ ਵਾਲਾ।